ਸਟਾਰਟ ਕਿਉਂ ਕਾਹਲੀ ਕਰਦੇ ਹੋ ਯਾਰ? ਕਾਰਪੋਰੇਸ਼ਨ ਵਾਲੇ ਹੋ ਤੁਸੀਂ।
ਸਰ ਦੇਖੋ।
ਮੈਨੂੰ ਵੀ ਪਤਾ ਸਿਸਟਮ ਕੀ ਹੈ, ਤੇ ਤੁਸੀਂ ਨਾ ਵਿੱਚ ਆਓ ਲਾਈਵ, ਤੁਸੀਂ ਨਾ ਆਓ ਪਲੀਜ਼, ਤੁਸੀਂ ਲਾਈਵ ਚ ਨਾ ਆਓ, ਕਿਉਂਕਿ ਮੈਨੂੰ ਨਹੀਂ ਹੈ, ਮੈਂ ਕਿਸੇ EMPLOYEE ਨੂੰ ਕਾਰਪੋਰੇਸ਼ਨ ਲਾਈਵ ਚ ਨਹੀਂ ਕਰਨਾ। ਅਸੀਂ ਲਾਈਵ ਹੋਣ ਲੱਗੇ ਹਾਂ, ਪਰ ਬੇਨਤੀ ਹੈ ਮੇਰੀ, ਤੁਹਾਡੀ ਚੱਲ ਬੇਟਾ, ਮੇਰੀ ਬੇਨਤੀ ਹੈ, ਆਹ ਜਿਹੜੀ ਹੈਗੀ ਹੈ, ਅੱਜ ਮੈਂ ਅਖਬਾਰ 'ਚ ਪੜ੍ਹਿਆ ਸੀ ਪੰਜਾਬ ਕੇਸਰੀ ਵਿੱਚ ਤੇ ਇੱਕ ਯੂ ਟਰਨ ਦੇ ਵਿੱਚ ਕਿ ਆਹ ਆਈ ਬਲਾਕ ਦੀਆਂ ਸੜਕਾਂ ਨੇ।
ਸਰ, ਇੱਕ ਰਿਕੁਐਸਟ ਹੈ ਸਰ।
ਆਹ ਜਿਹੜੀ ਸੜਕ ਬਣਾਈ ਆ, ਇਹਦੀ ਥਿਕਨੈਸ ਦੇਖੋ, ਆਹ ਹਾਲਾਤ ਦੇ ਵਿੱਚ ਆਹ ਰੋਡ ਬਣਦੀ ਹੈ। ਇਹ ਸੜਕ ਮੈਂ ਅੱਗੇ ਵੀ ਲਾਈਵ ਹੋ ਕੇ ਕਰੀਬ ਚਾਰ ਪੰਜ ਦਿਨ ਪਹਿਲੇ ਕਿਹਾ ਸੀਗਾ ਕਿ ਸੜਕਾਂ ਨਹੀਂ ਬਣਾ ਰਹੇ, ਡਰਾਮੇਬਾਜ਼ੀ ਕਰ ਰਹੇ ਆ। ਹੁਣ ਸਾਰੇ ਕਾਰਪੋਰੇਸ਼ਨ ਵਾਲੇ EMPLOYEE ਮੇਰੇ ਕੋਲ ਸੀਗੇ, ਐਸਡੀਓ ਸਾਹਿਬ ਵਗੈਰਾ ਸਾਰੇ ਭੱਜ ਗਏ ਨੇ। ਜਦੋਂ ਮੈਂ ਉਹਨੂੰ ਪੁੱਛਿਆ ਕਿ ਆਹ ਸੜਕ ਜਿਹੜੀ ਬਣਾ ਰਹੇ ਹੋ ਇਹਦੀ ਕੀ ਵੈਲਿਊ ਹੈ ਤੇ ਕਦ ਤੱਕ ਖੜੂਗਾ, ਮੇਰੇ ਹੱਥ ਤੇ ਨਿਸ਼ਾਨ ਵੀ ਨਹੀਂ ਲੱਗਾ। ਧਿਆਨ ਨਾਲ ਥਿਕਨੈਸ ਦੇਖੀ ਆਪਾਂ ਇਹਦੀ, ਆਹ ਲਓ, ਆਹ ਲਓ,
ਥੱਲੇ ਦੂਸਰੇ ਨਿਕਲ ਆਏ।
ਇਹਦੇ ਵਿੱਚ ਥੱਲੇ ਪੁਰਾਣੀ ਸੜਕ ਦੇਖ ਰਹੀ, ਜਿਹੜੀ ਕਿ ਪੁਰਾਣੀ ਸੜਕ ਮੈਂ ਪੰਜ ਦਸ ਦਿਨ ਪਹਿਲੇ ਆਇਆ ਸੀ ਤਾਂ ਬਿਲਕੁਲ ਠੀਕ ਸੜਕ ਸੀ, ਇਹ 'ਚ ਕੋਈ ਪ੍ਰੋਬਲਮ ਨਹੀਂ ਸੀ। ਆਹ ਸੜਕ ਇੱਕ ਡਰਾਮੇਬਾਜ਼ੀ ਹੋ ਰਹੀ ਹੈ, ਸੜਕ ਦੇ ਉੱਤੇ ਜਿਹੜੀ ਬਣਾਉਣ ਦੀ ਕਰ ਰਹੇ ਹੈਗੀ ਹੈ। ਔਰ ਇੱਥੇ ਹੀ ਨਹੀਂ, ਇਹ ਪੂਰੇ ਲੁਧਿਆਣੇ ਵੈਸਟ ਵਿੱਚ ਚਾਰ ਜ਼ੋਨਲ ਕਮਿਸ਼ਨਰ ਇੱਥੇ ਲਗਾਏ ਗਏ ਨੇ, ਔਰ ਇਸ ਤੋਂ ਇਲਾਵਾ ਬਹੁਤ ਸਾਰੇ ਹੋਰ ਅਫਸਰ ਜਿਹੜੇ ਆਈਏਐਸ, ਆਈਪੀਐਸ, ਪੀਸੀਐਸ ਅਫਸਰ ਲਗਾਏ ਗਏ ਕਿ ਡਿਵੈਲਪਮੈਂਟ ਕਰਨੀ ਹੈ। ਸਾਰਾ ਪੰਜਾਬ ਦੇ ਵਿੱਚ ਸਾਰੇ ਇੱਕੋ ਜਗ੍ਹਾ ਜਿਹੜੀ ਹੈਗੀ ਡਿਵੈਲਪਮੈਂਟ ਦੀ ਨਿਸ਼ਾਨੀ ਕਰ ਰਿਹਾ ਕਿ ਲੁਧਿਆਣਾ ਵੈਸਟ ਇਹ ਡਿਵੈਲਪਮੈਂਟ ਕਰਨੀ ਹੈ। ਔਰ ਉਹ ਡਿਵੈਲਪਮੈਂਟ ਕੀ ਹੋ ਰਹੀ ਹੈ ਤੁਹਾਡੇ ਸਾਹਮਣੇ ਆ ਸੜਕ ਜਿਹੜੀ ਅੱਜ ਹੀ ਕੰਪਲੀਟ ਹੋਈ ਹੈ, ਕੱਲ੍ਹ ਮੈਂ ਕੰਪਲੀਟ ਹੋਈ ਹੈ, ਔਰ ਅੱਜ ਹਾਲ ਦੇਖੋ, ਆਹ ਹਾਲ ਸਾਰੀ ਪੱਟੀ ਜਾ ਰਹੀ ਹੈ। ਇਹ ਜਿਹੜੇ ਸ਼ੋਸ਼ੇਬਾਜ਼ੀ ਆ ਸਾਡੇ ਐਮਐਲਏ ਦੇ ਕੈਂਡੀਡੇਟ ਸਾਹਿਬ ਕਰਵਾ ਰਹੇ ਆ ਔਰ ਪੰਜਾਬ ਸਰਕਾਰ ਜਿਹੜੀ ਕਰ ਰਹੀ ਹੈਗੀ ਹੈ, ਇਹ ਬਦਨੀਤੀ ਨਾਲ ਔਰ ਗੈਰ ਜ਼ਿੰਮੇਵਾਰਾਨਾ ਤਰੀਕੇ ਨਾਲ, ਔਰ ਇਹਦੇ ਵਿੱਚ ਐਡਾ ਵੱਡਾ ਘਪਲਾ ਹੋ ਰਿਹਾ ਵਾ, ਕਰੋੜਾਂ ਰੁਪਏ ਦਾ ਘਪਲਾ ਹੋ ਰਿਹਾ। ਔਰ ਇਹਦੇ ਵਿੱਚ ਮੇਰੀ ਬੇਨਤੀ ਹੈ ਕਿ ਵਿਜੀਲੈਂਸ ਇਨਕੁਆਇਰੀ ਹੋਣ ਹੋਣੀ ਬਹੁਤ ਜ਼ਰੂਰੀ ਹੈ। ਇੱਥੇ ਵਿਜੀਲੈਂਸ ਆਵੇ, ਇੰਟਰਨਲ ਵਿਜੀਲੈਂਸ ਆਵੇ ਕਾਰਪੋਰੇਸ਼ਨ ਦੀ, ਆ ਕੇ ਚੈੱਕ ਕਰੇ ਕਿ ਜਿਹੜੇ ਰੋਡਸ ਦੇ ਉੱਤੇ ਜਿਹੜੇ ਸਾਡੇ ਇਹਦੀਆਂ ਹੁੰਦੀਆਂ ਨੇ ਸਾਡੀਆਂ ਨਾਪਦੰਡ ਡੰਡ ਹੁੰਦੇ ਆ, ਉਹ ਨਾਪਦੰਡ ਦੇ ਅਕੋਰਡਿੰਗ ਬਣਦੀ ਪਈ ਹੈ। ਆਹ ਦੇਖੋ ਹੁਣ ਸਾਰੇ ਕਾਰਪੋਰੇਸ਼ਨ ਦੇ EMPLOYEE ਭੱਜ ਰਹੇ ਆ, ਆਹ ਦੇਖੋ, ਦਿਖਾਓ ਜਰਾ, ਆਹ ਗੱਡੀਆਂ ਲੈ ਕੇ ਭੱਜ ਗਏ, ਉਹ ਦੇਖੋ ਉਹ ਜੀਪਾਂ ਲੈ ਕੇ ਭੱਜ ਗਏ ਨੇ ਕਿਉਂਕਿ ਇਹਨਾਂ ਨੂੰ ਜਵਾਬ ਨਹੀਂ ਆਇਆ।
ਉਹ ਸਾਰੇ ਨਿਕਲ ਗਏ ਸਰ।
ਉਹ ਦੇਖੋ ਐਕਸੀਅਨ ਸਾਹਿਬ, ਐਸਡੀਓ ਸਾਹਿਬ, ਜਦੋਂ ਇਹਨਾਂ ਨੂੰ ਫੜਿਆ ਸੀ ਕਿ ਭਾਈ ਤੁਸੀਂ ਗਲਤ ਕੰਮ ਕਰ ਰਹੇ ਹੋ ਔਰ ਗਲਤ ਕੰਮ ਕਰਵਾ ਰਹੇ ਹੋ, ਔਰ ਇੰਨੀ ਗੱਲ ਹੀ ਨਹੀਂ, ਜਦੋਂ ਕੰਮ ਕਰਦਿਆਂ ਦਾ ਪਤਾ ਲੱਗਿਆ, ਰੋਡਸ ਦਾ ਚੈੱਕ ਕਰਾਇਆ ਸੀ, ਮੈਨੂੰ ਕੋਈ ਜਿਹੜਾ ਆਪਣਾ ਸਿਸਟਮ ਹੁੰਦਾ ਚੈੱਕ ਕਰਨ ਦਾ ਇੱਕ ਜਦੋਂ ਪ੍ਰੋਸੀਜਰ, ਉਹ ਪ੍ਰੋਸੀਜਰ ਦਾ ਮੈਨੂੰ ਚੈੱਕ ਕਰਾਓ, ਉਹ ਪ੍ਰੋਸੀਜਰ ਦਿਖਾਉਣ ਤੋਂ ਭੱਜ ਗਏ। ਉਹ ਕਹਿੰਦੇ ਜੀ ਅਸੀਂ ਤਾਂ ਹਾਲੇ ਆਹ ਕਰਨਾ, ਆਹ ਕਰਨਾ, ਆਹ ਕਰਨਾ, ਜਦ ਕਿ ਆਹ ਸਾਹਮਣੇ ਆ ਰੋਡ ਕੰਪਲੀਟ ਕਰ ਚੁੱਕੇ। ਮੇਰੀ ਬੇਨਤੀ ਹੈ ਸਾਰਿਆਂ ਨੂੰ, ਆਹ ਜਿਹੜੇ ਕੰਮ ਕਰ ਰਹੇ ਆ ਇਹਦੇ ਇਹ ਕੋਈ ਵੱਡੇ ਇਹ ਕੰਮ ਨਹੀਂ ਹੈ, ਸਕੈਂਡਲ ਹੈ, ਬਹੁਤ ਵੱਡਾ ਸਕੈਂਡਲ ਹੈ। ਔਰ ਸਭ ਇਲੈਕਸ਼ਨ ਕਰਕੇ ਸਕੈਂਡਲ ਜਿਹੜਾ ਹੈਗਾ ਵਾ।